ਆ। ਸੋ ਕਾਫੀ ਸਸਤਾ ਸਮਾਨ ਆ ਯਾਰ ਇੱਥੇ। ਆ ਵੀ ਮੈਗਨੇਟਸ ਨੇ, ਇਹ ਵੀ ਬਹੁਤ ਜ਼ਿਆਦਾ ਸਸਤੇ ਨੇ, ਮਤਲਬ ਕਿ 100-100 ਰੁਪਏ ਦਾ ਪੀਸ ਹੈ ਇੱਕ। ਤੁਸੀਂ ਇੱਥੇ ਕੁਝ ਵੀ ਖਰੀਦੋਗੇ ਨਾ, ਸਭ ਕੁਝ ਸਸਤਾ ਹੀ ਹੈ, ਸਭ ਕੁਝ ਸਸਤਾ। ਇੱਕ ਪੇਂਟਿੰਗ ਆ ਇੱਥੇ ਸਭ ਤੋਂ ਵੱਧ ਪਈਆਂ ਨੇ, ਪੇਂਟਿੰਗਾਂ ਹੀ ਪੇਂਟਿੰਗਾਂ। ਆਹ ਕਰੰਸੀ ਪਈ ਆ, ਇਹ ਜਿਹੜੀ ਤੁਸੀਂ ਕਰੰਸੀ ਦੇਖ ਰਹੇ ਹੋ ਇਹ ਓਰੀਜਨਲ ਹੈ। ਸੋ ਆ ਜਿੰਨਾ ਵੀ ਸਮਾਨ ਪਿਆ ਸਾਰਾ ਸਾਰਾ ਪੁਰਾਣਾ ਆ, ਵਿੰਟੇਜ ਆ। ਸੋ ਦੇਖਦੇ ਆ ਆਪਾਂ ਇਹਦੇ ਵਿੱਚੋਂ ਕੁਝ ਖਰੀਦੀਏ ਹਨਾ। ਕੰਪਾਸ ਪਏ ਨੇ ਪੁਰਾਣੇ, ਪੁਰਾਣੀਆਂ ਪੁਰਾਣੀਆਂ ਘੜੀਆਂ ਪਈਆਂ ਨੇ, ਐਨਕਾਂ। ਇਹ ਜਿਹੜੀ ਸ਼ਾਪ ਆ ਸਾਰੀ, ਇਹ ਸਾਰੀ ਵਿੰਟੇਜ ਸ਼ਾਪ ਆ, ਸਭ ਤੋਂ ਪੁਰਾਣੀਆਂ। ਹੋ ਸਕਦਾ ਇਹਦੇ ਵਿੱਚ 100 ਸਾਲ ਪੁਰਾਣੀ ਵੀ ਸਿਗਰਟ ਦੀ ਡੱਬੀ ਹੋਵੇ। ਜਿਹੜੀ ਆ ਤੁਸੀਂ ਦੇਖ ਰਹੇ ਹੋ, ਇਹ ਹੈਗੀ ਉਜ਼ਬੇਕਿਸਤਾਨ ਦੀ ਪੁਰਾਣੀ ਕਰੰਸੀ। ਸੋ ਮੈਂ ਲਏ ਨੇ ਚਾਰ ਨੋਟ। ਇਹਦੇ ਵਿੱਚ ਤੁਸੀਂ ਕੋਈ ਵੀ ਇੱਕ ਨੋਟ ਲੈ ਲਓ, 5000 ਸੋਮ ਦਾ ਆ ਜਾਂਦਾ। ਇੰਡੀਆ ਦੇ ਹੋ ਗਏ ਜੀ 34-35 ਰੁਪਏ। ਸੋ ਮੈਂ ਇਹ ਚਾਰ ਨੋਟ ਲਏ ਨੇ, ਉਜ਼ਬੇਕਿਸਤਾਨ ਦੇ ਚਾਰ ਨੋਟ ਲਏ ਨੇ ਮੈਂ। 150 ਰੁਪਏ ਦੇ ਆਸ-ਪਾਸ ਮੈਂ ਉਜ਼ਬੇਕਿਸਤਾਨ ਦੀ ਪੁਰਾਣੀ ਕਰੰਸੀ ਖਰੀਦੀ, ਜਿਹੜੀ ਕਿ ਬਹੁਤ ਹੀ ਜ਼ਿਆਦਾ ਵਿੰਟੇਜ ਹੈ। ਮੈਂ 1,10,000 ਕਰੰਸੀ ਖਰਚ ਚੁੱਕਿਆ, 700-800 ਰੁਪਇਆ ਹੋ ਗਿਆ ਇੰਡੀਆ ਦਾ ਮੈਂ ਖਰਚ ਚੁੱਕਿਆ। ਲੋਕਲ ਚੀਜ਼ਾਂ ਦੀ ਸ਼ਾਪਿੰਗ ਤਾਂ ਇੱਥੇ ਬਹੁਤ ਹੀ ਜ਼ਿਆਦਾ ਸਸਤੀ ਹੈ। ਹੁਣ ਪਿੱਛੇ ਜਿਹੜੀ ਤੁਸੀਂ ਮਾਰਕੀਟ ਦੇਖੀ ਹੈ, ਉਹ ਮਾਰਕੀਟ ਸੀਗੀ ਪੁਰਾਣੀ ਵਿੰਟੇਜ ਚੀਜ਼ਾਂ ਦੀ, ਹੈ ਨਾ। ਬਾਈ ਲਾਈਵ ਪੇਂਟਿੰਗ ਬਣਾ ਰਿਹਾ ਆ, ਤੁਸੀਂ ਦੇਖ ਸਕਦੇ ਹੋ ਸਾਹਮਣੇ ਲਾਈਵ ਪੇਂਟਿੰਗ ਬਣ ਰਹੀ ਹੈ ਕਿਸੇ ਦੀ। ਆ ਸਾਹਮਣੇ ਸ਼ੂਟ ਕਲੱਬ ਹੈ ਜੀ। ਇੱਥੋਂ ਦੇ ਜਿਹੜੇ ਲੋਕ ਨੇ ਨਾ, ਇਹ ਆਈਸਕ੍ਰੀਮ ਖਾਣਾ ਬਹੁਤ ਜ਼ਿਆਦਾ ਪਸੰਦ ਕਰਦੇ ਨੇ। ਪਾਕਿਸਤਾਨੀ ਰੈਸਟੋਰੈਂਟ ਲੱਭਿਆ ਮੈਂ, 1.1 ਕਿਲੋਮੀਟਰ ਦੂਰ ਹੈ। ਸ਼ਾਮ ਦੇ 7 ਵੱਜ ਚੁੱਕੇ ਨੇ ਤੇ ਮੈਨੂੰ ਠੰਡ ਲੱਗਣੀ ਸ਼ੁਰੂ ਹੋ ਗਈ ਆ। ਜਿਹੜੀ ਸਾਹਮਣੇ ਤੁਸੀਂ ਮੂਰਤੀ ਦੇਖ ਰਹੇ ਹੋ ਨਾ, ਇਹ ਹੈਗੀ ਜੀ ਆਮਿਰ ਤੈਮੂਰ ਦੀ। ਇਹਨਾਂ ਦਾ ਕੋਈ ਐਮਪਾਇਰ ਸੀਗਾ ਕਿ ਮਿਡਲ ਏਸ਼ੀਆ ਦੇ ਵਿੱਚ ਇਹਨੇ ਰਾਜ ਕੀਤਾ ਸੀਗਾ ਇਸ ਬੰਦੇ ਨੇ। ਇਹ ਜਿਹੜੀ ਪਲੇਸ ਆ ਨਾ, ਇਹ ਹੈਗੀ ਆ ਜੀ ਟੂਰਿਸਟ ਅਟਰੈਕਸ਼ਨ ਪਲੇਸ ਹੈ। ਉਹ ਭਰਾਵਾ, ਇੰਡੀਆ ਥੋੜੀ ਹੈ, ਉਜ਼ਬੇਕਿਸਤਾਨ ਦੇ ਵਿੱਚ ਹੈ। ਕੀ ਕਰ ਰਿਹਾ? ਉਹ ਨਾ ਨਾ ਭਰਾਵਾ, ਮੇਰੇ ਕੋਲ ਨਹੀਂ ਹੈਗੇ ਪੈਸੇ। ਨਾ ਨਾ, ਰਹਿਣ ਦੇ, ਰਹਿਣ ਦੇ। ਨੋ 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 ਪ੍ਰੋਬਲਮ। ਅਬੇ ਰੁਕ ਜਾ ਯਾਰ। ਤਾਸ਼ਕੈਂਟ ਦੇ ਵਿੱਚ ਜਾ ਰਿਹਾ ਸੀਗਾ ਮੈਂ ਤੁਰ ਕੇ ਤੇ ਇੱਥੇ ਵੀ ਇੱਕ ਬੱਚਾ ਆਇਆ, ਤੁਹਾਨੂੰ ਮੈਂ ਦਿਖਾਇਆ, ਮੰਗ ਰਿਹਾ ਸੀਗਾ। ਸੋ ਪਿੱਛੇ ਮੇਰੇ ਲੋਕ ਆ ਰਹੇ ਨੇ, ਦੋ ਕੁ ਮੁੰਡੇ ਆ ਰਹੇ ਨੇ ਤੁਰ ਕੇ, ਉਹਨਾਂ ਨੇ ਭਜਾਇਆ। ਸੋ ਇੱਥੇ ਵੀ ਭਿਖਾਰੀ ਹੈਗੇ ਯਾਰ। ਇੱਥੋਂ ਦੇ ਬੱਚੇ ਨੇ ਜਿਹੜੇ ਜਿਵੇਂ ਭੀਖ ਮੰਗਦੇ ਸੀ, ਲੱਗ ਨਹੀਂ ਰਹੇ ਭਿਖਾਰੀ, ਹਨਾ। ਸੋ ਮੈਂ ਕੀ ਗੱਲ ਕਰ ਰਿਹਾ ਸੀ? ਮੈਂ ਇਹ ਗੱਲ ਕਰ ਰਿਹਾ ਸੀ ਵੀ ਮੈਂ ਸਵੇਰ ਦਾ ਤੁਰ ਰਿਹਾ ਤੇ ਮੈਂ ਹਾਲੇ ਤੱਕ ਥੱਕਿਆ ਨਹੀਂ। ਕਿਉਂ? ਕਿਉਂਕਿ ਇੱਥੇ ਤੁਰਨ ਦਾ ਬਹੁਤ ਸਵਾਦ ਹੈ। ਬੜਾ ਗਾਹ ਪੈ ਗਿਆ ਟ੍ਰੈਫਿਕ ਦਾ, ਹਾਰਨ ਤੇ ਹਾਰਨ ਛੱਡਤੇ ਇਹਨਾਂ ਨੇ। ਇੱਥੇ ਵੀ ਬਹੁਤ ਜ਼ਿਆਦਾ ਟ੍ਰੈਫਿਕ ਆ ਯਾਰ। ਆਪਾਂ ਆਪਣੀ ਮੰਜ਼ਿਲ ਤੇ ਪਹੁੰਚ ਚੁੱਕੇ ਆ। ਇਹ ਹੈ।